ਅਦਾਕਾਰਾ ਤੇ ਸੰਸਦ ਮੈਂਬਰ kangana Ranaut BJP ਲਈ ਨਿੱਤ ਨਵੀਆਂ ਮੁਸੀਬਤਾਂ ਖੜ੍ਹੀਆਂ ਕਰ ਰਹੀ ਹੈ। ਖੇਤੀ ਕਾਨੂੰਨਾਂ ਬਾਰੇ ਤਾਜ਼ਾ ਵਿਵਾਦਤ ਬਿਆਨ ਨਾਲ ਹਰਿਆਣਾ ਵਿਧਾਨ ਸਭਾ ਚੋਣਾਂ ਅੰਦਰ ਬੀਜੇਪੀ ਦੀ ਹਾਲਤ ਕਸੂਤੀ ਬਣ ਗਈ ਹੈ। ਹਰਿਆਣਾ ਬੀਜੇਪੀ ਦੇ ਲੀਡਰ ਕੰਗਣਾ ਤੋਂ ਔਖੇ ਜਾਪ ਰਹੇ ਨੇ। ਹਰ ਕਿਸੇ ਨੇ kangana Ranaut ਦੇ ਬਿਆਨ ਤੋਂ ਪਾਸਾ ਵੱਟ ਲਿਆ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ, ਕੰਗਣਾ ਦੇ ਬਿਆਨ ਕਿਸਾਨ ਵੋਟਰਾਂ ਨੂੰ ਨਾਰਾਜ਼ ਕਰ ਰਹੇ ਹਨ। ਇਸ ਨਾਲ ਪਿੰਡਾਂ ਵਿੱਚ ਬੀਜੇਪੀ ਪ੍ਰਤੀ ਰੋਸ ਵੱਧ ਰਿਹਾ ਹੈ। ਕੰਗਣਾ ਦੇ ਬਿਆਨ ਬੀਜੇਪੀ ਉਮੀਦਵਾਰਾਂ ਲਈ ਮੁਸੀਬਤ ਖੜ੍ਹੀ ਕਰ ਰਹੇ ਨੇ। ਇਸ ਨਾਲ ਚੋਣਾਂ ਵਿੱਚ ਬੀਜੇਪੀ ਨੂੰ ਝਟਕਾ ਲੱਗ ਸਕਦਾ ਹੈ। ਦੂਜੇ ਪਾਸੇ ਕੰਗਣਾ ਦੇ ਬਿਆਨ ਤੇ jind 'ਚ ਖਾਪਾਂ ਦੀ ਤਿੱਖੀ ਪ੍ਰਤੀਕਿਰਿਆ ਆਈ ਹੈ। ਇਸ ਕੜੀ ਵਿੱਚ ਮਾਜਰਾ ਖਾਪ ਤੇ jind ਦੀ ਚਹਿਲ ਖਾਪ ਦੇ ਬਿਆਨ ਸਾਹਮਣੇ ਆਏ ਹਨ। ਮਾਜਰਾ ਖਾਪ ਦਾ ਕਹਿਣਾ ਹੈ ਕਿ ਸੁਰੱਖਿਆ ਗਾਰਡ ਦੇ ਅੰਦਰ ਬੈਠ ਕੇ ਬੋਲਣਾ ਬਹਾਦਰੀ ਨਹੀਂ ਹੈ। ਜੇਕਰ ਹਿੰਮਤ ਹੈ ਤਾਂ ਕੰਗਣਾ ਹਰਿਆਣਾ ਆ ਕੇ ਬੋਲੇ। ਖਾਪ ਲੀਡਰਾਂ ਨੇ ਕਿਹਾ ਕਿ ਕੰਗਣਾ ਆਪਣੀ ਜ਼ੁਬਾਨ ਤੇ ਕਾਬੂ ਕਰੇ, ਨਹੀਂ ਤਾਂ ਕਿਤੇ ਚੰਡੀਗੜ੍ਹ ਏਅਰਪੋਰਟ ਵਰਗਾ ਹੀ ਦੁਬਾਰਾ ਨਾ ਹੋ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਕੰਗਣਾ ਚੁੱਪ ਨਾ ਹੋਈ ਤਾਂ ਜਲਦੀ ਹੀ ਸਾਰੀਆਂ ਖਾਪਾਂ ਤੇ ਸੰਗਠਨ ਮਿਲ ਕੇ ਵੱਡਾ ਫੈਸਲਾ ਲੈਣਗੇ। ਇਸ ਸੰਦਰਭ ਵਿੱਚ ਚਾਹਲ ਖਾਪ ਦਾ ਕਹਿਣਾ ਹੈ, ਸਰਕਾਰ ਨੂੰ ਜਲਦੀ ਹੀ ਕੰਗਣਾ ਨੂੰ ਚੁੱਪ ਕਰਾਉਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਉਸ ਨੂੰ ਚੁੱਪ ਕਰਾ ਦੇਵਾਂਗੇ। ਹੁਣ ਬਿਆਨਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਚਾਹਲ ਖਾਪ ਦੇ ਬੁਲਾਰੇ ਦਾ ਕਹਿਣਾ ਹੈ ਕਿ ਕੰਗਣਾ 750 ਕਿਸਾਨਾਂ ਦੀ ਸ਼ਹਾਦਤ ਨਾਲ ਹੋਏ ਜ਼ਖਮਾਂ ਤੇ ਲੂਣ ਛਿੜਕ ਰਹੀ ਹੈ। ਇਸ ਸੰਬੰਧੀ ਜਲਦੀ ਹੀ ਮਹਾਪੰਚਾਇਤ ਬੁਲਾਈ ਜਾਵੇਗੀ। ਉਹਨਾਂ ਨੇ ਕਿਹਾ ਕਿ ਸਰਕਾਰ ਬਿਆਨ ਦੇ ਰਹੀ ਹੈ, ਪਰ ਹਿੰਮਤ
इसके बारे में ये कहेंगे, हमें सरकार को पहले बताया और भी बताने लाग रहे, ऐसे ऐसी गैर जिम्मेवार को इतनी बड़ी पंचायत की मेंबर हो गई, ये बयान सरकार दुआ रही, इस पर लगाम नहीं लगा सकती क्या? ये समाज को तोड़ने का काम करी है। हम इस दिल्ली भी आना है, हम भी आना है, ट्रैक्टर भी आना है, और फिर आ जाए हम। इसका लगाम या सरकार लगावे नहीं, हम लगा दें लगाम, लगाम जाना हम खूब जाओ। ये हम कोई कहते जा नहीं, हम यही है कि इसे बात पे हरियाणा साफ होगी, ये भाजपा स्वतंत्रता साफ कर दे हमें, कदे इस इस बात का।
बता दीजिए।
ये khap पंचायतों में थोपा जा रहा है, हमारे 700 जवान शहीद हो लिए, 700 आदमी मर लिए, ये भी बयान आओ, इसके भी ये सब गैर जिम्मेवार बयान संसद हो देना, इसका सरकार रोको नहीं, इसको हम रोका, ये दिल्ली जाना, हम भी आड़े ओड़े आ जाओगे।
तो रोष है खापों में?
खूब रोष है इसके बाद के प्रति, बहुत बुरा गुस्सा उठ रहा है। अगर गुस्सा हमारा सहन नहीं हो गया, बयान कदे आगे आगे तो हम इसका जवाब दे मुंह तोड़ और इसका बंद कर दिया, इसे बोलती कदे बहम इस बात का।
क्या नाम है?
सूरजमल, चहल khap प्रधान, गांव प्रधाना।